ਮਸ਼ਹੂਰ ਇਨਫਲੂਐਂਸਰ ਤੇ ਵਲੌਗਰ ਨਰੂਲਾ ਕਪਲ ਅਤੇ ਪੂਰੀ ਹੀ Narula Family ਨੂੰ ਕੌਣ ਨਹੀਂ ਜਾਣਦਾ, ਜੋ ਲਗਾਤਾਰ ਆਪਣੀਆਂ ਰੀਲਸ ਅਤੇ ਵਲੌਗਸ ਦੇ ਕਰਕੇ ਲੋਕਾਂ ਦੇ ਦਿਲਾਂ ਵਿੱਚ ਪਿਆਰ ਵੰਡਦੇ ਹਨ ਤੇ ਉੱਥੇ ਹੀ ਉਹਨਾਂ ਦੇ ਚਾਹਣ ਵਾਲਿਆਂ ਦੀ ਗਿਣਤੀ ਵੀ ਮਿਲੀਅਨਸ ਦੇ ਵਿੱਚ ਹੈ ਤੇ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹਨ। ਤੇ ਹਾਲ ਹੀ ਦੇ ਵਿੱਚ ਉਹਨਾਂ ਦੇ ਬਾਰੇ ਨਿਕਲ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜੋ ਕਿ ਸੈਮ ਨੇ ਖੁਦ ਲਾਈਵ ਆ ਕੇ ਦਿੱਤੀ ਹੈ ਤੇ ਆਪਣੇ ਫੈਨਸ ਨੂੰ ਰੈਡੀ ਰਹਿਣ ਲਈ ਕਿਹਾ ਹੈ ਤੇ ਲੋਕਾਂ ਦੇ ਵੱਲੋਂ ਵੀ ਉਹਨਾਂ ਨੂੰ ਭਰ ਭਰ ਕੇ ਕਮੈਂਟ ਕੀਤੇ ਜਾ ਰਹੇ ਹਨ। ਤੇ 11 ਤਰੀਕ ਯਾਨੀ ਕਿ 11 ਅਗਸਤ ਨੂੰ ਸੈਮ ਤੇ ਰੀਤ ਨਰੂਲਾ ਦੀ ਜੋੜੀ ਇੱਕ ਵਾਰ ਫਿਰ ਵੱਡਾ ਧਮਾਕਾ ਕਰਨ ਜਾ ਰਹੀ ਹੈ ਤੇ ਫੈਨਸ ਦੇ ਵਿੱਚ ਵੀ ਖੁਸ਼ੀ ਦੌੜ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੈਮ ਅਤੇ ਰੀਤ ਨਰੂਲਾ ਦਾ ਨਵਾਂ ਗਾਣਾ ਆਉਣ ਜਾ ਰਿਹਾ ਹੈ ਤੇ ਸੈਮ ਨੇ ਲਾਈਵ ਆ ਕੇ ਆਪਣੇ ਫੈਨਸ ਨੂੰ ਵੱਡੀਆਂ ਗੱਲਾਂ ਕਹੀਆਂ ਹਨ। ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ।
ਸੋ ਲਓ ਜੀ, ਅੱਜ ਕਿਸੇ ਵੀ ਟਾਈਮ ਪੋਸਟਰ ਆ ਸਕਦਾ ਵਾ ਤੇ ਸਾਰੇ ਨੇ ਰੈਡੀ ਹੋ ਜਾਓ। ਐਂਡ ਹੋਪ ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂਗਾ ਗਾਣਾ। 11 ਤਰੀਕ ਨੂੰ ਫੁੱਲ ਗਾਣਾ ਆ ਜਾਣਾ, ਬਹੁਤ ਹੀ ਸੋਹਣੀ ਵੀਡੀਓ ਨਾਲ ਐਂਡ ਬਹੁਤ ਹੀ ਯੂਨੀਕ ਚੀਜ਼ ਆ ਤੇ ਪਹਿਲੀ ਵਾਰੀ ਮੈਂ ਆਹ ਜ਼ੋਨ ਦਾ ਗਾਣਾ ਕੀਤਾ ਵਾ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ ਤੇ ਇਹਦੇ ਪਿਆਰ ਕਰਦੇ ਰਹੋ। Any time poster, okay.
Sam ਦੀ ਇਸ ਅਪਡੇਟ ਤੋਂ ਬਾਅਦ ਲੋਕਾਂ ਦੇ ਵੱਲੋਂ ਉਹਨਾਂ ਦੇ ਗਾਣੇ ਦੀ ਉਡੀਕ ਕੀਤੀ ਜਾ ਰਹੀ ਹੈ ਤੇ ਬਾਕੀ ਸਾਡੇ ਵੱਲੋਂ ਵੀ ਦੁਆ ਹੈ ਕਿ ਪ੍ਰਮਾਤਮਾ ਉਹਨਾਂ ਦੇ ਗਾਣੇ ਨੂੰ ਬੁਲੰਦੀਆਂ ਤੱਕ ਲੈ ਕੇ ਜਾਵੇ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਨ। ਤੇ ਬਾਕੀ ਤੁਸੀਂ ਵੀ ਸੈਮ ਅਤੇ ਰੀਤ ਦਾ ਗਾਣਾ ਜ਼ਰੂਰ ਸੁਣਿਓ ਤੇ ਤੁਹਾਨੂੰ ਦੋਨਾਂ ਦੀ ਜੋੜੀ ਕਿਵੇਂ ਲੱਗਦੀ ਹੈ ਸਾਨੂੰ ਜ਼ਰੂਰ ਦੱਸਿਓ ਤੇ ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।